ਸਾਰਿਆਂ ਨੂੰ ਸੱਚੇ ਗੱਲ ਜੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ 7 ਮਈ 2025 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਾਨਯੋਗ ਮਿਨਿਸਟਰੀ ਆਫ ਹੋਮ ਅਫੇਅਰਸ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਮੌਕ ਡ੍ਰਿਲ ਦਾ ਆਯੋਜਨ ਕਰਾਇਆ ਸੀ ਇਸੇ ਕਤਾਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਤਾਲਮੇਲ ਲਗਾਤਾਰ ਇੰਡੀਅਨ 에ਅਰ ਫੋਰਸ ਅਤੇ ਆਰਮੀ ਨਾਲ ਵੀ ਬਣਿਆ ਹੋਇਆ ਹੈ ਸਾਡੀ ਟੀਮਸ ਐਕਟੀਵੇਟਡ ਹੈਗੀਆਂ ਨੇ ਔਰ ਸਨਮਨ ਸਥਿਤੀ ਸਾਰੀ ਪੂਰੀ ਸਮਾਂੰਤੇ ਹੈ ਲੇਕਿਨ ਫੇਰ ਵੀ ਜਨਰਲ ਪ੍ਰੀਪੇਅਰਡਨੈਸ ਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਮੈਂ ਤੁਹਾਡੇ ਨਾਲ ਇਹ ਵੀ ਖਾਸ ਜਾਣਕਾਰੀ ਸਾਂਝੀ ਕਰਨਾ ਚਾਹੁੰਨੀ ਹਾਂ ਔਰ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਨੀ ਹਾਂ ਕਿ ਕਿਤੇ ਵੀ ਕੋਈ ਅਣਪਛਾਤੀ ਵਸਤੂ ਜੇ ਕਿਸੇ ਵਿਪਿੰਡ ਚ ਸ਼ਹਿਰ ਚ ਮਹੌਲੇ ਚ ਮਿਲਦੀ ਹੈ ਕਿਤੇ ਵੀ ਇਹ ਇਸ ਤਰ੍ਹਾਂ ਦੀ ਕੋਈ ਵੀ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਨੇੜੇ ਨਾ जाया ਜਾਵੇ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਵੀ ਛੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਉਹਦੀ ਸਿਰਫ ਰਿਪੋਰਟਿੰਗ ਆਪਣੇ ਨੇੜੇ ਦੇ ਥਾਣੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਨੂੰ ਕੀਤੀ ਜਾਵੇ ਤਾਂ ਕਿ ਸੇਫਲੀ ਉਸ ਵਸਤੂ ਨੂੰ ਫੋਰੈਂਸਿਕਲੀ ਐਗਜ਼ਾਮਨ ਕਰਾ ਕੇ ਆਰਮੀ ਜਾਂ ਇੰਡੀਅਨ 에ਅਰ ਫੋਰਸ ਤੱਕ ਰਿਕਵਰੀ ਲਈ ਪਹੁੰਚਾਇਆ ਜਾ ਸਕੇ ਮੇਰੀ ਫੇਰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਅਣਪਛਾਤੀ ਵਸਤੂ ਕਿਸੇ ਪਿੰਡ ਸ਼ਹਿਰ ਮੋਹੱਲੇ ਦੇ ਵਿੱਚ ਮਿਲਦੀ ਹੈ ਉਹਦੇ ਨੇੜੇ ਨਾ ਜਾਇਆ ਜਾਵੇ ਉਹਨੂੰ ਕਿਸੇ ਤਰ੍ਹਾਂ ਵੀ ਛੇੜਨ ਦੀ ਪ੍ਰਕਿਰਿਆ ਜਾਂ ਕੋਸ਼ਿਸ਼ ਨਾ ਕੀਤੀ ਜਾਵੇ ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਨੀ ਹਾਂ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ ਆਪਣਾ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ ਔਰ ਕੋਈ ਪੈਨਿਕ ਵਾਲੀ ਸਥਿਤੀ ਕੋਈ ਨਾ ਹੈ ਨਾ ਆਪਾਂ ਨੂੰ ਬਣਾਨੀ ਚਾਹੀਦੀ ਹੈ ਤਾਂ ਕਰਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਨਾ ਆਪ ਪਹਿਣਾ ਚਾਹੀਦਾ ਨਾ ਹੀ ਫਿਲਾਨਾ ਚਾਹੀਦਾ ਇਹ ਕਾਨੂੰਨੀ ਅਪਰਾਧ ਹੈ ਇਹਦੇ ਉਤੇ ਸਖਤ ਕਾਰਵਾਈ ਕੀਤੀ ਜਾਵੇ ਧੰਨ